ਸੋ ਅੱਜ ਬਟਾਲਾ ਦੀ ਧਰਤੀ ਤੇ ਪ੍ਰਮੋਸ਼ਨ ਕਰਨ ਵਾਸਤੇ ਪਹੁੰਚੇ ਨੇ ਕਿਰਦਾਰ ਨਿਭਾਉਣ ਵਾਲੇ। ਛੋਟੇ ਪਰਦੇ ਤੋਂ ਉੱਠ ਕੇ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਏ, ਮਿਹਨਤ ਕੀਤੀ ਏ ਤੇ ਮਿਹਨਤ ਦਾ ਫਲ ਜਿਹੜਾ ਏ ਅੱਜ ਉਹਨਾਂ ਨੂੰ ਨਵੇਂ ਸਾਲ ਵਾਲੇ ਦਿਨ ਮਿਲਿਆ ਏ। ਤੇ ਮੂਵੀ ਦਾ ਨਾਮ ਕੀ ਏ? ਮੂਵੀ ਦਾ ਨਾਮ ਵੀ ਤੁਹਾਨੂੰ ਦੱਸਾਂਗੇ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪੂਰਾ ਪਰਿਵਾਰ, ਮੂਵੀ ਦਾ ਪੂਰਾ ਪਰਿਵਾਰ ਜਿਹੜਾ ਇੱਥੇ ਬਟਾਲਾ ਦੀ ਧਰਤੀ ਤੇ ਪਹੁੰਚਿਆ ਏ ਤੇ ਨਾਲ ਦੀ ਨਾਲ ਛੋਟਾ ਬੱਚਾ ਏ ਜਿਹੜਾ, ਉਹ ਵੀ ਬਟਾਲਾ ਦੀ ਧਰਤੀ ਤੋਂ ਹੀ ਜਿਹੜਾ ਇਹ ਫਿਲਮ ਦੇ ਵਿੱਚ ਰੋਲ ਕਰਨ ਵਾਸਤੇ ਪਹੁੰਚਿਆ ਏ। ਆਪਾਂ ਗੱਲਬਾਤ ਕਰਾਂਗੇ, ਫਿਲਮ ਦਾ ਨਾਮ ਵੀ ਤੁਹਾਨੂੰ ਦੱਸਾਂਗੇ। ਫਿਲਮ ਦਾ ਨਾਮ ਜੇ ਤੁਹਾਨੂੰ ਆਪਾਂ ਦੱਸਾਂਗੇ ਤੇ ਨਾਲ ਦੀ ਨਾਲ ਤੁਹਾਡੇ ਜਿਹੜੇ ਨੇ ਬੁੱਲ ਜੁੜ ਜਾਣੇ ਨੇ, ਕਿਉਂਕਿ ਨਾਂ ਹੀ ਉਹਦਾ ਐਡਾ ਸਵੀਟ ਹੈ ਤੇ ਮਿੱਠਾ ਨਾਮ ਹੈ ਤੇ ਬੁੱਲ ਤੇ ਆਪੇ ਜੁੜਨਗੇ। ਸੋ ਨਾਮ ਹੈ ਮਿੱਠੀਏ, ਫਿਲਮ ਦਾ ਨਾਮ ਹੈ ਮਿੱਠੀਏ। ਪਰਿਵਾਰ ਦੇ ਵਿੱਚ ਬੈਠ ਕੇ ਵੇਖਣ ਵਾਲੀ ਮੂਵੀ ਏ। ਸੋ ਸਾਰੇ ਸਿਨੇਮਾ ਘਰਾਂ ਦੇ ਵਿੱਚ ਤਿੰਨ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਏ। ਆਪਾਂ ਗੱਲਬਾਤ ਕਰਾਂਗੇ ਕਿੰਨਾ ਪਿਆਰ ਮਿਲਿਆ, ਕਿੰਨੀਆਂ ਮੂਵੀਆਂ ਕਰ ਚੁੱਕੇ ਨੇ ਸ਼ਾਰਟ ਤੇ ਹੁਣ ਵੱਡੇ ਪਰਦੇ ਤੇ ਫਿਲਮ ਦਿਖਾਉਣ ਵਾਸਤੇ ਪ੍ਰਮਾਤਮਾ ਦੀ ਕਿਰਪਾ ਹੋਈ ਏ। ਆਪਾਂ ਗੱਲਬਾਤ ਕਰਾਂਗੇ, ਪਹਿਲਾਂ ਮੈਡਮ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਰੋਲ ਹੈ ਤੇ ਕਿੰਨਾ ਕੁ ਪਿਆਰ ਮਿਲਿਆ ਪਹਿਲਾਂ ਤੇ ਹੁਣ ਕਿੰਨਾ ਕੁ ਪਿਆਰ ਮਿਲ ਰਿਹਾ ਅੱਗੇ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਨਾਮ ਕੀ ਜੇ?
ਨਾਮ ਯੂਨੀਕ ਮੁਸਕਾਨ।
ਸੋ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਪਰਿਵਾਰ ਵਿੱਚ ਕੌਣ ਕੌਣ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਪਠਾਨਕੋਟ ਦੀ ਬੇਸਿਕਲੀ ਰਹਿਣ ਵਾਲੀ ਹਾਂ ਐਂਡ ਮੇਰੀ ਫੈਮਿਲੀ 'ਚ ਬ੍ਰਦਰ ਐਂਡ ਨਾਨੀ।
ਜੀ। ਸੋ ਇਸ ਲਾਈਨ ਦੇ ਵਿੱਚ ਕਿੱਦਾਂ ਤੁਸੀਂ ਆਏ ਹੋ, ਕਿੱਦਾਂ ਮਨ ਕੀਤਾ ਕਿ ਤੁਸੀਂ ਇਸ ਲਾਈਨ 'ਚ ਆਣਾ?
ਜੀ
ਕਿਉਂਕਿ ਫਿਲਮ ਵਾਲੇ ਪਾਸੇ ਜਾਂ ਸ਼ੂਟ ਵਾਲੇ ਪਾਸੇ ਅੱਜ ਕੱਲ ਬੱਚਿਆਂ ਨੂੰ ਘੱਟ ਹੀ ਜਾਣ ਦਿੰਦੇ ਆ। ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ?
ਹਾਂ, ਬਹੁਤ ਵਧੀਆ ਕੁਐਸਚਨ ਕੀਤਾ ਸਰ ਨੇ ਕਿ ਮੇਰਾ ਕਰੇਜ਼ ਤਾਂ ਸਕੂਲ ਟਾਈਮ 'ਚੋਂ ਸੀਗਾ, ਕਿਉਂਕਿ ਸਕੂਲ ਵਿੱਚ ਲਾਈਕ ਜਦੋਂ ਫੰਕਸ਼ਨਸ ਵਗੈਰਾ ਹੁੰਦੇ ਸੀ ਐਂਡ ਮੈਂ ਪਠਾਨਕੋਟ ਦੇ ਬਹੁਤ ਮਿਸ਼ਨ ਸਕੂਲ ਐਵਲਨ ਗਰਲਸ 'ਚ ਸਟੱਡੀ ਕੀਤੀ, ਉਹਦੇ ਵਿੱਚ ਐਕਟੀਵਿਟੀਜ਼ ਬਹੁਤ ਹੁੰਦੀਆਂ ਸੀਗੀਆਂ, ਹਰ ਇੱਕ ਐਕਟੀਵਿਟੀ 'ਚ ਮੇਰਾ ਹੁੰਦਾ ਸੀ। ਐਂਡ ਦੋ ਹਜ਼ਾਰ ਸਤਾਰਾਂ 'ਚ ਮੈਂ ਪੱਕਾ ਮਨ ਬਣਾ ਲਿਆ ਸੀਗਾ ਕਿ ਮੈਂ ਇਸ ਲਾਈਨ 'ਚ ਐਂਟਰ ਕਰਨਾ ਹੈ ਐਂਡ ਮੁਕਾਮ ਤੱਕ ਪਹੁੰਚਣਾ ਹੈ। ਬਾਕੀ ਰਹੀ ਗੱਲ ਕਿ ਫੈਮਿਲੀ, ਸਹੀ ਕਿਹਾ ਸਰ ਨੇ ਕਿ ਇਸ ਲਾਈਨ ਦੇ ਵਿੱਚ ਸਪੋਰਟ ਨਹੀਂ ਕਰਦੇ, ਤੇ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ, ਕਿਉਂਕਿ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ ਕਿ ਜੇ ਤੁਹਾਨੂੰ ਮੇਰੇ ਤੇ ਟਰਸਟ ਹੈ, ਮੈਂ ਤੁਹਾਡਾ ਟਰਸਟ ਕਦੀ ਟੁੱਟਣ ਨਹੀਂ ਦਊਂਗੀ। ਤੇ ਅੱਜ ਉਹ ਮੈਨੂੰ ਇਸ ਮੁਕਾਮ ਤੇ ਦੇਖ ਕੇ ਖੁਸ਼ ਵੀ ਨੇ, ਉਹਨਾਂ ਦੀ ਸਪੋਰਟ ਨਾਲ ਹੀ ਅੱਜ ਮੈਂ ਇੱਥੇ ਖੜੀ ਹਾਂ।
ਸੋ ਮੁਸਕਾਨ ਨੇ ਫਿਰ ਕਿੰਨੀਆਂ ਕੁ ਫਿਲਮਾਂ ਪਹਿਲਾਂ ਕੀਤੀਆਂ ਨੇ, ਕਿੰਨਾ ਕੁ ਪਿਆਰ ਮਿਲਿਆ ਤੇ ਹੁਣ ਫਿਰ ਬੱਲੇ ਬੱਲੇ ਹੋ ਗਈ ਹੈ ਸਿਨੇਮਾ ਘਰਾਂ ਦੇ ਵਿੱਚ, ਸਾਰੇ ਪੰਜਾਬ ਦੇ ਸਿਨੇਮਾ ਘਰਾਂ 'ਚ ਪਠਾਨਕੋਟ ਦੀ ਧੀ ਦਾ ਨਾਮ ਹੋਏਗਾ, ਫਿਰ ਕਿੰਨਾ ਕੁ ਪਿਆਰ ਪਹਿਲਾਂ ਮੂਵੀਆਂ 'ਚ ਮਿਲਿਆ?
ਪਹਿਲਾਂ ਮੂਵੀਜ਼ 'ਚ ਬਹੁਤ ਸਾਰਾ ਪਿਆਰ ਦਿੱਤਾ, ਕਿਉਂਕਿ ਹਰ ਮੂਵੀ 'ਚ ਸ਼ਾਰਟ ਮੂਵੀਜ਼ ਮੈਂ ਕੀਤੀਆਂ ਨੇ, ਸ਼ਾਰਟ ਮੂਵੀਜ਼ 'ਚ ਮੈਨੂੰ ਪਬਲਿਕ ਨੇ ਬਹੁਤ ਸਾਰਾ ਪਿਆਰ ਦਿੱਤਾ ਪੋਜ਼ਿਟਿਵ ਕਰੈਕਟਰ ਨੂੰ। ਐਂਡ ਹੁਣ ਵੱਡੇ ਪਰਦੇ ਤੇ ਆ ਕੇ ਵੀ ਮੈਨੂੰ ਲੋਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਸਪੈਸ਼ਲੀ ਆਪਣੇ ਪਠਾਨਕੋਟ ਵਾਲਿਆਂ ਦਾ, ਅੰਮ੍ਰਿਤਸਰ ਵਾਲਿਆਂ ਦਾ, ਸੰਗਰੂਰ ਵਾਲਿਆਂ ਦਾ, ਬਰਨਾਲਾ ਵਾਲਿਆਂ ਦਾ ਐਂਡ ਜੰਮੂ ਵਾਲਿਆਂ ਦਾ ਵੀ ਬਹੁਤ ਬਹੁਤ thanks ਹੈ ਕਿ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ, ਕਿ ਉਹਨਾਂ ਦੇ ਪਿਆਰ ਦੀ ਕੋਈ ਰੀਸ ਨਹੀਂ ਹੈ, ਨਾ ਹੀ ਮੇਰੇ ਕੋਲ ਬਿਆਨ ਹੈ ਕਿ ਮੈਂ ਉਹਨਾਂ ਦੇ ਪਿਆਰ ਨੂੰ ਮੈਂ ਸ਼ਬਦਾਂ ਦੇ ਵਿੱਚ ਬਿਆਨ ਕਰ ਸਕਾਂ।
ਸੋ ਫਿਰ ਨਵਾਂ ਸਾਲ ਤੇ ਮੁਸਕਾਨ ਪਠਾਨਕੋਟ ਦੀ ਧੀ ਵਾਸਤੇ ਬੜਾ ਵਧੀਆ ਚੜਿਆ, ਕਿਉਂਕਿ ਪ੍ਰਮੋਸ਼ਨ ਹੋ ਰਹੀ ਏ ਸਾਰੇ ਪੰਜਾਬ ਦੇ ਵਿੱਚ ਤੇ ਨਾਲ ਦੀ ਨਾਲ ਨਵੇਂ ਸਾਲ ਵਾਲੇ ਦਿਨ ਅੱਜ ਤੁਹਾਡੀ ਇੰਟਰਵਿਊ ਹੋ ਰਹੀ ਹੈ ਤੇ ਨਾਲ ਦੀ ਨਾਲ ਤਿੰਨ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ, ਜਿੰਨੇ ਵੀ ਜਣੇ ਦੇਖ ਰਹੇ ਨੇ, ਨਵੇਂ ਸਾਲ ਦੀਆਂ ਉਹਨਾਂ ਨੂੰ ਵਧਾਈਆਂ ਹੋਣ। ਤੇ ਤਿੰਨ ਤਰੀਕ ਨੂੰ ਸਾਡੀ ਮਿੱਠੀ film all over India cinemas ਤੇ ਘਰਾਂ ਵਿੱਚ ਲੱਗ ਰਹੀ ਹੈ, ਤੁਸੀਂ ਜ਼ਰੂਰ ਦੇਖਣਾ ਜਾ ਕੇ, ਬਹੁਤ ਪਿਆਰੀ ਫਿਲਮ ਹੈ। ਹਰ ਇੱਕ ਕਿਰਦਾਰ ਹਰ ਇੱਕ ਕਿਰਦਾਰ ਹਰ ਇੱਕ ਸੀਨ 'ਚ ਤੁਹਾਨੂੰ ਵਧੀਆ ਤੋਂ ਵਧੀਆ ਮੈਸੇਜ ਮਿਲੇਗਾ। ਪਰਿਵਾਰਿਕ ਮੂਵੀ ਹੈ, ਕੋਈ ਵੀ ਇਹਦੇ ਵਿੱਚ ਨੈਗੇਟਿਵ ਰੋਲ ਨਹੀਂ ਹੈਗਾ। ਨੈਗੇਟਿਵ ਰੋਲ ਲਾਈਕ ਕਿ ਕਈ ਵਾਰ ਜਿੱਦਾਂ ਬਾਲ ਟਾਈਪ ਹੁੰਦੇ ਨੇ ਜਾਂ ਕੋਈ ਐਕਸ਼ਨ ਜ਼ਿਆਦਾ ਹੁੰਦਾ ਹੈ ਜਾਂ ਜਿਸ ਫਿਲਮ 'ਚ ਬਸ ਲੜਾਈ ਲੜਾਈ ਹੁੰਦੀ ਹੈ, ਇੱਦਾਂ ਦਾ ਕੁਛ ਨਹੀਂ ਹੈ। ਇਸ ਫਿਲਮ 'ਚ ਤੁਹਾਨੂੰ ਪਿਆਰ, ਇਮੋਸ਼ਨਸ, ਰਿਸ਼ਤਿਆਂ ਦਾ ਪਿਆਰ ਐਂਡ ਲਵ ਲਾਈਫ ਬਾਰੇ ਕੁੜੀ ਨਾਲ ਕੁੜੀਆਂ ਲਈ ਵੀ ਬਹੁਤ ਵਧੀਆ ਮੈਸੇਜ ਹੈ, ਜੋ ਕਿ ਐਜ਼ ਅ ਲੀਡ ਰੋਲ 'ਤੇ ਮੈਂ ਕੰਮ ਕਰ ਰਹੀ, ਬਹੁਤ ਵਧੀਆ ਕੁੜੀਆਂ ਲਈ ਵੀ ਮੈਸੇਜ ਹੈ। ਤੇ ਮੇਰੇ ਵੱਲੋਂ ਇਹੀ ਕਹਿਣਾ ਆ ਕਿ ਲਾਈਕ ਕਦੇ ਵੀ ਲਾਈਫ 'ਚ ਗਿਵ ਅਪ ਨਾ ਕਰੋ, ਹਮੇਸ਼ਾ ਆਪਣੇ ਆਪ ਨੂੰ ਗਰੋ ਅਪ ਕਰਦੇ ਰਹੋ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਖੁਦਾ ਨੇ ਕਿਹੜੇ ਵੇਲੇ ਤੁਹਾਨੂੰ ਚੜ੍ਹਾ ਦੇਣਾ ਹੈ।
ਸੋ ਮੈਡਮ, ਇੱਕ ਸਵਾਲ ਹੈ, ਤੁਸੀਂ ਬੜੀਆਂ ਫਿਲਮਾਂ ਕੀਤੀਆਂ ਨੇ, ਸ਼ਾਰਟ ਮੂਵੀਆਂ ਕੀਤੀਆਂ, ਲੋਕਾਂ ਨੇ ਪਿਆਰ ਦਿੱਤਾ।
ਜੀ,
ਕਹਿੰਦੇ ਘਰੋਂ ਪਿਆਰ ਮਿਲੇ ਤੇ ਬਾਹਰੋਂ ਪਿਆਰ ਮਿਲਦਾ। ਪਰਿਵਾਰ ਨੇ ਸਪੋਰਟ ਕੀਤੀ, ਪਰਿਵਾਰ ਨੇ ਪਿਆਰ ਦਿੱਤਾ, ਤੇ ਮਿੱਠੀਏ ਫਿਲਮ ਹੀ ਕਿਉਂ ਨਾਮ ਰੱਖਿਆ ਗਿਆ ਇਹਦਾ?
ਮਿੱਠੀਏ ਫਿਲਮ ਦੀ ਗੱਲ ਕਰੀਏ ਤਾਂ ਜਿੱਦਾਂ ਕਹਿੰਦੇ ਨੇ ਕਿ ਪੰਜਾਬ ਤਾਂ ਆਪਣਾ ਮਿਠਾਸ ਨਾਲ ਭਰਿਆ ਹੋਇਆ ਹੈ ਨਾ, ਤੇ ਪੰਜਾਬੀ ਵਰਗੀ ਬੋਲੀ ਵੀ ਕਿਤੇ ਹੋਰ ਨਹੀਂ ਹੈਗੀ ਲਾ। ਲੋਕ ਸਪੈਸ਼ਲ ਇੱਧਰ ਆ ਕੇ ਆਪਣੀ ਪੰਜਾਬੀ ਬੋਲੀ ਨੂੰ ਸਿੱਖਦੇ ਵੀ ਆ। ਤੇ ਜੇ ਕੋਈ ਤਿਉਹਾਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿੰਨੇ ਵੀ ਤਿਉਹਾਰ ਆ ਤੇ ਮਿਠਾਈ ਉੱਥੇ ਜ਼ਰੂਰ ਹੁੰਦੀ ਹੈ। ਜ਼ਿਆਦਾ ਦੂਰ ਵੀ ਕੀ ਤੇ ਜਾਣਾ ਕਿ ਅੱਜ ਨਵੇਂ ਸਾਲ ਤੇ ਵੀ ਲੋਕੀ ਜਲੇਬੀਆਂ ਤਾਂ ਖਾਂਦੇ ਹੀ ਹੋਣੇ ਆ। ਤੇ ਸਾਡੀ ਫਿਲਮ ਦਾ ਨਾਮ ਦੇਖੋ, ਪਹਿਲੇ ਸਾਲ ਦੇ ਪਹਿਲੇ ਹਫਤੇ ਤੇ ਸਾਲ ਦੀ ਪਹਿਲੀ ਫਿਲਮ ਦਾ ਨਾਮ ਹੀ ਮਿੱਠੀਏ, ਮਿਠਾਸ ਤੇ ਇੱਕ ਸ਼ੁਰੂਆਤ ਕਰ ਰਹੇ ਹਾਂ ਅਸੀਂ।
ਸੋ ਪਤਾ ਲੱਗਿਆ ਤੁਸੀਂ ਗਾਉਂਦੇ ਵੀ ਬੜਾ ਵਧੀਆ ਹੋ, ਤੇ ਦੋ ਬੋਲ ਹੋ ਜਾਣ ਫਿਰ, ਫਿਲਮ ਦੇ ਵਿੱਚ ਵੀ ਗਾਇਆ ਹੋਏਗਾ ਕੋਈ ਗੀਤ, ਉਹਦੇ ਦੋ ਬੋਲ ਵੀ ਹੋ ਜਾਣ।
ਹਾਂ ਜ਼ਰੂਰ, ਮੈਂ ਗਾਉਣ ਦਾ ਸ਼ੌਂਕ ਵੀ ਰੱਖਦੀ ਹਾਂ ਐਂਡ ਆਪਣੀ ਹੀ ਫਿਲਮ ਦੇ ਗਾਣੇ ਦੀ ਮੈਂ ਦੋ ਲਾਈਨਸ ਗਾਉਂਗੀ।
ਜੀ।
ਮਿੱਠੀਏ ਮਿੱਠੀਏ ਨੀ ਮਿੱਠੀਏ ਤੂੰ ਮੇਰੀ ਜਾਨ ਮਿੱਠੀਏ, ਹੋ ਮਿੱਠੀਏ ਮਿੱਠੀਏ ਨੀ ਮਿੱਠੀਏ ਤੂੰ ਮੇਰੀ ਜਾਨ ਮਿੱਠੀਏ, ਦਿਲ ਦੇ ਕੋਰੇ ਵਰਗੇ ਕਹਾਣੀ ਪਿਆਰ ਦੀ ਲਿਖੀਏ, ਮਿੱਠੀਏ ਮਿੱਠੀਏ ਨੀ ਮਿੱਠੀਏ।
ਸੋ ਬਹੁਤ ਵਧੀਆ ਆਵਾਜ਼ ਵੀ ਏ ਤੇ ਨਾਲ ਦੀ ਨਾਲ ਤਿੰਨ ਤਰੀਕ ਨੂੰ ਮਿੱਠੀਏ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਏ। ਕਹਿੰਦੇ ਨੇ ਕਿ ਜੇ ਆਪਾਂ ਮਿਹਨਤ ਕਰਦੇ ਆ, ਚਲਦੇ ਜਾਂਦੇ ਆ, ਚਲਦੇ ਜਾਂਦੇ ਆ, ਆਪਾਂ ਮਿਹਨਤ ਕਰਦੇ ਆ ਤੇ ਪਰਮਾਤਮਾ ਵੀ ਕਿਤੇ ਨਾ ਕਿਤੇ ਰੰਗ ਦਿਖਾਓ ਦਿੰਦਾ ਏ ਤੇ ਮਿਹਨਤ ਦਾ ਫਲ ਜਿਹੜਾ ਏ ਝੋਲੀ ਪਾ ਦਿੰਦਾ ਏ। ਸੋ ਇਹਨਾਂ ਨੇ ਵੀ ਛੋਟੇ ਪਰਦੇ ਤੇ ਕੰਮ ਕੀਤਾ ਏ ਤੇ ਅੱਜ ਕਿਤੇ ਨਾ ਕਿਤੇ ਸਾਰੇ ਪੰਜਾਬ ਦਾ ਪਿਆਰ ਮਿਲ ਰਿਹਾ ਹੈ ਤੇ ਤਿੰਨ ਤਰੀਕ ਨੂੰ ਮਿੱਠੀਏ ਫਿਲਮ ਰਿਲੀਜ਼ ਹੋਣ ਜਾ ਰਹੀ ਏ। ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਜਿਹੜੇ ਕਿਰਦਾਰ ਨਿਭਾਉਣ ਵਾਸਤੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਕਹਿੰਦੇ ਨੇ ਕਿ ਹੀਰੋ ਹੁੰਦਾ ਤੇ ਨਾਲ ਦੀ ਨਾਲ ਵਿਲਨ ਵੀ ਜ਼ਰੂਰੀ ਹੁੰਦਾ, ਜੇ ਵਿਲਨ ਨਾ ਹੋਵੇ ਤਾਂ ਫਿਰ ਹੀਰੋ ਦੀ ਵੀ ਗੱਲ ਨਹੀਂ ਬਣਦੀ। ਆਪਾਂ ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਤੁਸੀਂ ਤਸਵੀਰ ਵੇਖ ਕੇ ਕੀ ਪਤਾ ਲੱਗ ਜਾਣਾ ਕਿ ਵਾਕਿਆ ਵਿਲਨ ਹੀ ਹੋਏਗਾ। ਤਸਵੀਰ ਦਿਖਾ ਰਹੇ ਹਾਂ, ਆਪਾਂ ਗੱਲਬਾਤ ਵੀ ਕਰਦੇ ਹਾਂ। ਸੋ ਨਾਮ ਕੀ ਹੈ ਵੀਰ ਦਾ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਧੰਨਵਾਦ ਪਹਿਲਾਂ ਤਾਂ ਇੰਨਾ ਸਮਾਂ ਤੁਸੀਂ ਕੱਢ ਕੇ ਸਾਡੇ ਕੋਲ ਆਏ ਹੋ ਇੱਥੇ।
ਜੀ ਜੀ ਕੀ ਨਾਮ ਜੇ ਭਾਜੀ ਉਹ ਦੱਸ, ਰਹਿੰਦੇ ਕਿੱਥੇ ਹੋ?
ਮੇਰਾ ਨਾਮ ਰਣਧੀਰ ਸਿੱਧੂ ਹੈ ਜੀ। ਮੈਂ ਬੇਸਿਕਲੀ ਬੇਸਿਕਲੀ ਸੰਗਰੂਰ ਤੋਂ ਆ ਤੇ ਰਹਿਣਾ ਅੱਜ ਕੱਲ੍ਹ ਚੰਡੀਗੜ੍ਹ ਆ ਜੀ।
ਜੀ। ਸੋ ਫਿਰ ਕੀ ਰੋਲ ਆ ਵੀਰ ਦਾ ਤੇ ਕਿੱਦਾਂ ਦੀ ਫਿਲਮ ਹੈ ਤੇ ਕਿੰਨਾ ਕੁ ਪਿਆਰ ਮਿਲਦਾ ਪਿਆ ਸਾਰੇ ਪੰਜਾਬ 'ਚ ਤੇ ਕਿੱਥੇ ਕਿੱਥੇ ਸ਼ੂਟ ਹੋਈ ਹੈ?
ਰੋਲ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਪਹਿਲਾਂ ਹੀ ਦੱਸਤਾ ਵਿਲਨ ਦਾ।
ਜੀ ਜੀ
ਤੇ ਪਿਆਰ ਬੜਾ ਮਿਲ ਰਿਹਾ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਵੱਲੋਂ। ਸਾਡਾ ਟ੍ਰੇਲਰ ਰਿਲੀਜ਼ ਹੋਇਆ ਸੀਗਾ, ਟ੍ਰੇਲਰ ਨੂੰ ਬੜਾ ਪਿਆਰ ਦਿੱਤਾ।
ਜੀ ਜੀ ਜੀ
ਤੁਸੀਂ ਟ੍ਰੇਲਰ ਦੇਖਿਓ ਤੇ ਉਸ ਦੇ ਕਮੈਂਟ ਪੜ੍ਹਿਓ। ਕਮੈਂਟ ਦੇ ਵਿੱਚ ਜਿਹੜਾ ਮੇਰਾ ਕਿਰਦਾਰ ਆਇਆ, ਉਹਦੇ ਵਿੱਚ ਇੱਕ ਡਾਇਲੋਗ ਆਇਆ ਸੀਗਾ, ਮਤਲਬ ਉਹਨੂੰ ਬੜਾ ਪਿਆਰ ਮਿਲ ਰਿਹਾ ਸਾਰਿਆਂ ਨੂੰ। ਹਾਂਜੀ ਹਾਂਜੀ, ਡਾਇਲੋਗ ਉਹਦੇ ਵਿੱਚ ਬੜਾ ਪਿਆਰਾ ਦਿੱਤਾ ਸੀ, ਹਨਾ।
ਜੀ ਸੁਣਾ ਸਕਦੇ ਹੋ ਤੁਸੀਂ? ਸੁਣਾਓ ਜੀ।
ਤੇ ਭਰਜਾਈ ਸੋਹਣੀ ਬੜੀ ਆ, ਇਹ ਡਾਇਲੋਗ ਸੀ ਉਹਦੇ ਵਿੱਚ ਹੀ, ਮਤਲਬ ਬਹੁਤ ਸੋਹਣਾ ਡਾਇਲੋਗ ਸੀਗਾ ਤੇ ਬੜਾ ਪਿਆਰ ਦਿੱਤਾ।
ਜੀ ਜੀ
ਤੁਸੀਂ ਕਮੈਂਟ ਪੜ੍ਹ ਕੇ ਦੇਖਿਓ, ਉਹਦੇ ਵਿੱਚ ਜੈਲਾ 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 ਹੋਈ ਪਈ ਆ। ਹਾਂਜੀ, ਤੇ ਬੜਾ ਪਿਆਰ ਮਿਲ ਰਿਹਾ, ਗਾਣੇ ਨੂੰ ਵੀ ਬੜਾ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਦਰਸ਼ਕਾਂ ਨੇ।
ਜੀ ਜੀ ਜੀ
ਤੇ ਸਾਡੀ ਜਿਹੜੀ ਹੁਣ ਮੂਵੀ ਆ ਰਹੀ ਹੈ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ, ਇਹਨੂੰ ਤੁਸੀਂ ਜ਼ਰੂਰ ਦੇਖਿਓ। ਪਰਿਵਾਰਕ ਮੂਵੀ ਆ, ਤੁਹਾਨੂੰ ਬਹੁਤ ਸੋਹਣੀ ਲੱਗੂਗੀ। ਇਹ ਅੱਜ ਮਤਲਬ ਇੱਕ ਅਲੱਗ ਕਨਸੈਪਟ ਆ ਜਿਹੜਾ ਰਿਐਲਿਟੀ ਦੇ ਨੇੜੇ ਹੈਗਾ। ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ, ਕਿੱਦਾਂ ਅਸੀਂ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਆ, ਉਹ ਸਾਡੀ ਜਿਹੜੀ ਮਤਲਬ ਸਟੋਰੀ ਆ ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ।
ਜੀ ਜੀ।
ਹਾਂਜੀ।
ਸੋ ਗੱਲਬਾਤ ਕੀਤੀ ਹੈ, ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਹਾਂ ਜੀ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਅਸੀਂ ਕੀ ਨਾਮ ਜੇ?
ਮੇਰਾ ਨਾਮ ਮੈਂਡੀ ਭੁੱਲਰ ਹੈ ਜੀ।
ਮੈਂਡੀ ਭੁੱਲਰ ਜੀ, ਕੀ ਕਹਿਣਾ ਚਾਹੁੰਦੇ ਹੋ, ਫਿਲਮ ਤਿੰਨ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ,
ਹੂੰ ਬਸ ਕੁਛ ਜ਼ਿਆਦਾ ਤਾਂ ਨਹੀਂ, ਬਟ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਰਿਕੁਐਸਟ ਕਰਨਾ ਚਾਹੁੰਦਾ ਕਿ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਡੀ ਪਿਕਚਰ ਰਿਲੀਜ਼ ਹੋਣ ਜਾ ਰਹੀ ਹੈ ਤੇ ਸਾਰਿਆਂ ਨੇ ਸਪੋਰਟ ਕਰਨੀ ਹੈ, ਪਿਆਰ ਦੇਣਾ ਹੈ ਤੇ ਪਲੀਜ਼ ਆਪਣੇ ਪਰਿਵਾਰਾਂ ਨਾਲ ਦੇਖਣ ਜ਼ਰੂਰ ਜਾਣਾ।
ਤੁਹਾਡਾ ਕੀ ਰੋਲ ਆ ਜੀ? ਤੁਸੀਂ ਵੀ ਦਰਸ਼ਕਾਂ ਨੂੰ ਦੱਸੋ ਤੁਹਾਡਾ ਕੀ ਰੋਲ ਆ
ਇੱਕ ਜਿੱਦਾਂ ਇੱਕ ਘਰ ਦੀ ਪਿੱਲਰ ਹੁੰਦੀ ਆ, ਇੱਕ ਸਪੋਰਟ ਹੁੰਦੀ ਆ, ਤੇ ਮੈਂ ਵੀ ਇੱਕ ਜਿਹੜਾ ਆਪਣੀ ਫਿਲਮ ਦਾ ਜਿਹੜਾ ਹੀਰੋ ਆ ਸੁਰਿੰਦਰ ਸਿੰਘ ਜੀ, ਜਿਹੜਾ ਮਤਲਬ ਜਿਹਦਾ ਰਾਂਝੇ ਦਾ ਕਰੈਕਟਰ ਹੁੰਦਾ ਹੈ, ਮੈਂ ਉਹਦਾ ਇੱਕ ਪਿੱਲਰ ਬਣ ਕੇ ਖਲੋਤਾ ਹੈ ਫਿਲਮ ਦੇ ਵਿੱਚ, ਉਹਦੀ ਹਰ ਗੱਲ ਦੇ ਵਿੱਚ ਸਪੋਰਟ ਕਰਦਾ ਹਾਂ ਤੇ ਉਹਦੇ ਦੋਸਤ ਦਾ ਕਰੈਕਟਰ ਹੈ ਮੇਰਾ।
ਜੀ। ਸ਼ੂਟ ਕਿੱਥੇ ਕਿੱਥੇ ਹੋਈ ਹੈ ਫਿਲਮ ਜੀ?
ਸ਼ੂਟ ਪੰਜਾਬ ਦੇ ਵੱਖ-ਵੱਖ ਥਾਂ ਦੇ ਵਿੱਚ ਹੋਈ, ਲੁਧਿਆਣਾ ਹੋਈ, ਜਲੰਧਰ ਹੋਈ, ਅੰਮ੍ਰਿਤਸਰ ਹੋਈ ਆ, ਔਰ ਵੀ ਬੜੇ ਥਾਵਾਂ 'ਚ ਹੋਈ ਹੈ।
ਲਗਭਗ ਸਾਰਾ ਪੰਜਾਬ ਹੀ ਕਵਰ ਕੀਤਾ ਹੈ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਸਾਰੇ ਪੰਜਾਬ ਦੇ ਵਿੱਚ ਜਿਹੜੀ ਇਹ ਸ਼ੂਟ ਹੋਈ ਹੈ ਸਾਰੇ ਪੰਜਾਬ ਦੇ ਵਿੱਚ। ਆਪਾਂ ਬੱਚੇ ਨਾਲ ਵੀ, ਛੋਟੇ ਨਾਲ ਗੱਲਬਾਤ ਕਰਾਂਗੇ, ਉਹ ਵੀ ਬਟਾਲਾ ਸ਼ਹਿਰ ਦਾ ਬੱਚਾ ਹੈ ਤੇ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਉਹਦਾ ਵੀ ਰੋਲ ਹੈਗਾ ਬਚਪਨ ਦੇ ਵਿੱਚ, ਹੀਰੋ ਦਾ ਰੋਲ ਹੈ ਉਹਦਾ। ਆਪਾਂ ਗੱਲਬਾਤ ਕਰਦੇ ਹਾਂ, ਨਾਮ ਕੀ ਹੈ ਤੇ ਬਟਾਲਾ ਸ਼ਹਿਰ ਦਾ ਬੱਚਾ ਹੈ। ਬਟਾਲਾ ਦੀ ਧਰਤੀ, ਇੱਥੇ ਵੀ ਸ਼ਿਵ ਕੁਮਾਰ ਬਟਾਲਵੀ, ਉਹਨਾਂ ਦੇ ਵੀ ਚਰਚੇ ਜਿਹੜੇ ਨੇ ਫੋਰਨ ਤੱਕ ਨੇ ਬਟਾਲੇ ਤੋਂ, ਤੇ ਬਟਾਲੇ ਤੋਂ ਵੀ ਜਿਹੜਾ ਬੱਚਾ ਹੈ ਛੋਟੇ ਬਚਪਨ ਦੇ ਵਿੱਚ ਹੀਰੋ ਦਾ ਰੋਲ ਕਰ ਰਿਹਾ। ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਬੈਨੀਪਾਲ।
ਬੈਨੀਪਾਲ ਜੀ, ਕੀ ਆਪਣਾ ਕਿਰਦਾਰ ਆ ਜੀ ਫਿਲਮ ਦੇ ਵਿੱਚ?
ਮੇਰਾ ਮੂਵੀ ਦੇ ਵਿੱਚ ਛੋਟੇ ਹੀਰੋ ਦਾ ਕਿਰਦਾਰ ਹੈ।
ਸੋ ਕਿੰਨੀ ਤਰੀਕ ਨੂੰ ਲੱਗਣ ਜਾ ਰਹੀ ਹੈ ਜੀ ਇਹ?
ਇਹ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ।
ਤੁਸੀਂ ਪਹਿਲੀ ਵਾਰ ਆਏ ਹੋ ਪਰਦੇ ਤੇ ਮੂਵੀ ਦੇ ਵਿੱਚ?
ਹਾਂਜੀ।
ਸੋ ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ ਫਿਰ?
ਲੋਕਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੂਵੀ ਆ ਰਹੀ ਹੈ, ਤੁਸੀਂ ਨੇੜਲੇ ਸਿਨੇਮੇ ਘਰਾਂ 'ਚ ਜਾ ਕੇ ਮੂਵੀ ਨੂੰ ਜ਼ਰੂਰ ਦੇਖੋ।
ਸੋ ਗੱਲਬਾਤ ਕੀਤੀ ਹੈ ਜੀ, ਤਿੰਨ ਤਰੀਕ ਨੂੰ, ਯਾਨੀ ਕਿ ਨਵੇਂ ਸਾਲ ਦੇ ਉੱਤੇ ਤਿੰਨ ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮਿੱਠੀਏ। ਮਿੱਠੀਏ ਫਿਲਮ ਹੈ ਤੇ ਬਹੁਤ ਮਿਠਾਸ ਭਰੀ ਹੈ ਫਿਲਮ ਦੇ ਵਿੱਚ। ਪਿਆਰ ਦੇ ਨਾਲ ਕਿੱਦਾਂ ਰਹਿਣਾ, ਪਿੰਡ ਦੇ ਵਿੱਚ ਕਿੱਦਾਂ ਲੋਕ ਰਹਿੰਦੇ ਨੇ ਬੜੇ ਪਿਆਰ ਦੇ ਨਾਲ। ਸੋ ਸਾਰਿਆਂ ਨੂੰ ਅਪੀਲ ਹੈ, ਪੰਜਾਬ ਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਆ ਫਿਲਮ ਲੱਗਣ ਜਾ ਰਹੀ ਹੈ ਤਿੰਨ ਤਰੀਕ ਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।